ਹਾਏ ਹਾਏ, ਕੀ ਕਰਾਂ ਮੈਂ? ਮੈਨੂੰ ਤੇ ਇਹ ਮੁੰਡੇ ਨੇ ਨਾ ਮਾਰ ਹੀ ਦੇਣਾ ਵਾ। ਦਿਨ ਰਾਤ ਇੱਕੋ ਹੀ ਰੱਟ ਫੜੀ ਆ, ਮੈਂ ਬਾਹਰ ਜਾਣਾ ਵਾ, ਮੈਨੂੰ ਇੰਨੇ ਪੈਸੇ ਚਾਹੀਦੇ ਆ। ਇੰਨੇ ਪੈਸੇ ਕਿੱਥੋਂ ਲਿਆਈਏ ਗਰੀਬ ਆਪਾਂ? ਅਸੀਂ ਤੇ ਮਰ ਕੇ ਆਪਣਾ ਡੰਗ ਦਵਾਲਾ ਲੰਘਾਉਣ ਡਏ ਆ, ਕਿਤੇ ਰੋਟੀ ਪਾਣੀ ਪੱਕ ਜੇ, ਇੰਨਾ ਹੀ ਬੜਾ ਵਾ। ਪਰ ਇਹਨੂੰ ਪਤਾ ਨਹੀਂ ਕਿਉਂ ਨਹੀਂ ਸ਼ਰਮ ਆਉਂਦੀ, ਕੀ ਸੋਚਦਾ ਵਾ, ਪਤਾ ਨਹੀਂ ਕੀ ਦਿਖਦਾ ਇਹ ਮੁੰਡੇ ਨੂੰ। ਕੀ ਕਰਾਂ ਮੈਂ, ਸੋਚ ਸੋਚ ਕੇ ਦਿਮਾਗ ਹੀ ਖਰਾਬ ਹੋਇਆ ਵਾ। ਇੱਕ ਤੇ ਜੀ ਕਰਦਾ ਵਾ ਕਿ ਕੱਲਾ ਕੱਲਾ ਪੁੱਤ ਵਾ, ਕਿਤੇ ਜਿੱਦ ਕਰਕੇ ਘਰੋਂ ਹੀ ਨਾ ਨਿਕਲ ਜੇ। ਚੱਲ ਇਹਦੇ ਪਿਓ ਨਾਲ ਸਲਾਹ ਕਰਨੀ ਆ, ਜਾਂ ਫਿਰ ਆਪਣੇ ਪੇਕੇ ਜਾ ਕੇ ਵੇਹਨੀ ਆ। ਮੇਰਾ ਭਰਾ ਤਾਂ ਰਹਿੰਦਾ ਬਾਹਰ, ਚੱਲ ਜਾ ਕੇ ਗੱਲਬਾਤ ਕਰਨੀ ਆ, ਹੋ ਸਕਦਾ ਕਿਤੇ ਉਹਨਾਂ ਦੇ ਮਨ 'ਚ ਮਿਹਰ ਪੈ ਜੇ। ਕੀ ਸੋਚੀ ਪਏ ਜੇ?
ਕੰਮ ਤੋਂ ਆਇਆ ਸੀ ਮੈਂ, ਚੱਲ ਸ਼ਾਮਾਂ ਪੈ ਗਈਆਂ ਵਾ ਤੇ ਘੜੀ ਰੈਸਟ ਕਰ ਲੈਣਾ ਵਾ। ਤੇ ਪਰ ਰੈਸਟ ਕਾਹਦੀ ਕਰਨੀ ਆ? ਆਹ ਮੁੰਡੇ ਨੇ ਤੇ ਨਵਾਂ ਜੱਬ ਪਾਇਆ ਬਾਹਰ ਅੰਦਰ ਜਾਣ ਦਾ।
ਇਸੇ ਜੱਬ ਨੇ ਤੇ ਮੈਨੂੰ ਨਹੀਂ ਸੌਣ ਦਿੰਦਾ ਦਿਨ ਰਾਤ। ਇਹ ਜੱਬ ਬਾਰੇ ਸੋਚਦੀ ਰਹਿੰਦੀ ਆ ਮੈਂ ਵੀ, ਵੀ ਪਤਾ ਨਹੀਂ ਕੀ ਸੋਚ ਕੇ ਤਿਆਰੀ ਕਰਕੇ ਬੈਠਾ ਵਾ, ਮੈਂ ਬਾਹਰ ਹੀ ਜਾਣਾ ਵਾ, ਮੇਰੇ ਸੁਪਨੇ ਵੱਡੇ ਆ। ਦੱਸ, ਐਡੇ ਵੱਡੇ ਸੁਪਨੇ ਕਿੱਥੋਂ ਸਜਾ ਲਏ ਇਹਨੇ? ਇਹਨੂੰ ਆਪਣਾ ਘਰ ਨਹੀਂ ਦਿਖਦਾ ਵੀ ਸਾਡੇ ਕੋਲ ਤੇ ਤਾਂ ਕੋਠੇ ਪਲਸਤਰ ਨਹੀਂ ਹੋਏ ਤੇ ਅਸੀਂ ਕਿੱਥੋਂ ਇੰਨੀ ਰਕਮ ਲਾ ਕੇ ਇਹਨੂੰ ਬਾਹਰ ਘੱਲ ਦੇਣਾ ਵਾ?
ਜੀਵਨ, ਜਿਹੜਿਆਂ ਮੁੰਡਿਆਂ ਦੀ ਇਹ ਗੱਲਾਂ ਕਰਦਾ ਵਾ ਨਾ, ਉਹਨਾਂ ਕੋਲ ਸੁੱਖ ਨਾਲ ਪੈਲੀਆਂ ਪੰਜ ਪੰਜ ਸੱਤ ਸੱਤ ਹੈਗੀਆਂ ਵਾ, ਠੀਕ ਨੀ? ਅਸੀਂ ਉਹਨਾਂ ਲੋਕਾਂ ਨਾਲ ਕਿੱਥੋਂ ਰਲ ਜਾਣਾ?
ਗੱਲ ਤੇ ਤੁਹਾਡੀ ਵੀ ਠੀਕ ਆ, ਪਰ ਹੁਣ ਕਰੀਏ ਕੀ? ਮੇਰੀ ਗੱਲ ਸੁਣੋ, ਇੱਕ ਡਰ ਵੀ ਲੱਗਦਾ ਵਾ, ਸਮਾਂ ਬੜਾ ਖਰਾਬ ਵਾ ਤੇ ਕੱਲਾ ਕੱਲਾ ਪੁੱਤ ਵਾ ਸਾਡਾ।
ਆਹੋ, ਉਹ ਤੇ ਗੱਲ ਹੈਗੀ ਆ।
ਤੇ ਜੇ ਕਿਤੇ ਗੁੱਸੇ 'ਚ ਆਇਆ, ਮੂੰਹ ਚੁੱਕ ਲੂਗਾ ਤੇ ਫੇਰ ਆਪਾਂ ਦੋਵੇਂ ਜੀ ਕੀ ਕਰਾਂਗੇ, ਹੈਂ? ਉਹਦੇ ਵੱਲ ਵੇਖ ਕੇ ਤੇ ਆਪਾਂ ਜੀਨੇ ਆ। ਤੇ ਤੁਸੀਂ ਮੇਰੀ ਗੱਲ ਇੱਕ ਮੰਨੋ, ਏਦਾਂ ਨਾ ਕਰਾਂ, ਮੇਰਾ ਭਰਾ ਬਾਹਰ ਵਾ।
ਆਹੋ।
ਤੇ ਜੇ ਮੈਂ ਆਪਣੇ ਪੇਕੇ ਜਾਵਾਂ, ਆਪਣੀ ਭਰਜਾਈ ਨੂੰ ਕਵਾਂ, ਹੈਂ, ਤੇ ਉਹਦਾ ਨੰਬਰ ਨੂੰਬਰ ਲਵਾਂ, ਉਹਨੂੰ ਫੋਨ ਕਰਾਂ, ਉਹਨੇ ਤੇ ਕਦੀ ਮੈਨੂੰ ਫੋਨ ਵੀ ਨਹੀਂ ਕੀਤਾ ਓਦਾਂ। ਤੇ ਚੱਲ ਕੋਈ ਗੱਲ ਨਹੀਂ, ਹੁਣ ਲੋੜ ਸਾਨੂੰ ਆ।
ਜੀਵਨ, ਕਿਹੜਾ ਰਿਸ਼ਤੇਦਾਰ ਵਾ ਅੱਜ ਕੱਲ੍ਹ ਵੇਖ ਕੇ ਕੋਈ ਨੂੰ ਖੁਸ਼ ਵਾ ਕਿਸੇ ਦਾ ਕਾਰੋਬਾਰ, ਵੀ ਕਿਸੇ ਦਾ ਧੀ ਪੁੱਤ ਚੱਲ ਜੇ? ਉਹ ਤੇ ਸਗੋਂ ਮੱਤਾਂ ਗਾੜੀਆਂ ਦਿੰਦੇ ਹੀ ਆ, ਉੱਥੇ ਨਾ ਆ ਜਾਓ, ਉੱਥੇ ਤੇ ਆਊ ਹੁੰਦਾ, ਉੱਥੇ ਕੰਮ ਨਹੀਂ ਮਿਲਦਾ, ਉੱਥੇ ਆਹ ਵਾ ਜੋ ਵਾ, ਹੈਂ? 20-20 ਗਾੜੀਆਂ ਗੱਲਾਂ ਕਰਦੇ ਲੋਕੀ। ਤੇ ਜੇ ਇੰਨੇ ਉੱਥੇ ਕੰਮ ਮਾੜੇ ਤੇ ਲੋਕ ਕੀ ਕਰਦੇ ਫਿਰ? ਭਰਾ ਤੇਰਾ ਕਰਦਾ ਫਿਰਦਾ ਉੱਥੇ? ਭਰਜਾਈ ਤੇਰੀ 20 ਵਾਰੀ ਕਹਿੰਦੀ, ਉਹ ਤੇ ਵਿਹਲਾ ਹੀ ਉੱਥੇ, ਵਿਹਲਾ ਹੀ ਆ, ਵਿਹਲਾ ਹੀ ਆ।
ਚੱਲ ਕੋਈ ਗੱਲ ਨਹੀਂ, ਹੁਣ ਸਾਨੂੰ ਲੋੜ ਵਾ ਆਪਣੇ ਮੁੰਡੇ ਦੇ ਕਰਕੇ ਨਾ, ਜੇ ਮੈਨੂੰ ਜਾ ਕੇ ਹੱਥ ਵੀ ਡਾਹੁਣੇ ਪੈਣਗੇ ਤੇ ਮੈਂ ਡਾਹ ਲੈਣੇ ਆ। ਠੀਕ ਵਾ ਨਾ?
ਉਹ ਤੇ ਗੱਲ ਤੇਰੀ ਸਹੀ ਆ, ਹੁੰਦਾ ਕੀ ਕਿਹੜੇ ਖੂਹ ਚ ਪਾਵਾਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਪਰ ਇੱਕ ਗੱਲ ਹੈਗੀ ਆ, ਜਾ ਕੇ ਨਾ ਇਹ ਤੇ ਟੱਕਰ ਮਾਰਨ ਵਾਲੀ ਗੱਲ ਵਾ। ਹੈਂ?
ਚੱਲ ਕੋਈ ਨਹੀਂ, ਇੱਕ ਵਾਰੀ ਜਾ ਆਉਣੀ ਆ।
ਆਹੋ।
ਮੈਂ ਕੀ ਉੱਥੇ ਦੇ ਆਉਣਾ ਵਾ? ਜੇ ਕਰਨਗੇ ਮਦਦ ਤੇਰਾ ਵੀ ਠੀਕ ਵਾ, ਨਾ ਕਰਨਗੇ ਤੇ ਆਪਣੇ ਘਰ ਨੂੰ ਆ ਜਾਊਂਗੀ। ਪਤਾ ਤਾਂ ਮੈਨੂੰ ਹੈ ਹੀ ਆ ਭਰਜਾਈ ਮੇਰੀ ਦਾ, ਵੇਖ ਕੇ ਨੱਕ ਬੁੱਲ ਤੇ ਵੱਟਣੇ ਉਹਨੇ ਮੇਰੇ ਵੱਲ, ਕਿੱਥੋਂ ਆ ਗਈ ਆ। ਪਰ ਮੈਂ ਕੀ ਕਰਾਂ ਹੁਣ?
ਉਹ ਇੱਕ ਗੱਲ ਈ, ਉਹ ਉਹਦਾ ਮੁੰਡਾ ਕਰਨ ਵਾ ਨਾ, ਉਹਨੂੰ ਵੀ ਕਹੀਂ, ਉਹ ਸ਼ਾਇਦ ਕਿਤੇ ਆਪਣੇ ਪਿਓ ਨੂੰ ਫੋਨ ਫਾਨ ਕਰਕੇ ਤੇ ਕੱਲ ਕੋਈ ਕੰਮ ਬਣਾ ਦੇ। ਤੇ ਜੇ ਭਰਜਾਈ ਤੇ ਨਹੀਂ ਜਾਂਦਿਆਂ ਨਾ ਕਰਤੀ ਨਾ, ਤੇ ਫੇਰ ਨਹੀਂ ਉਹ ਪੈਰ ਲੱਗਣੇ।
ਚੱਲ ਕੋਈ ਗੱਲ ਨਹੀਂ।
ਉਹ ਤੇ ਸਾਡੀ ਗਰੀਬੀ ਵੇਖ ਇੱਥੇ ਨਹੀਂ ਆਉਂਦੀ।
ਚੱਲ ਕੋਈ ਨਹੀਂ, ਮਾਲਕ ਸਾਡੇ ਵੀ ਦਿਨ ਮੋੜ ਹੀ ਦਊਗਾ।
ਉਹ ਤੇ ਗੱਲ ਆ। ਉਹ ਕਿਤੇ ਜਾਈਦਾ ਵਾ ਤੇ ਬਸ ਕੀ ਆ, ਕੀ ਆ ਭਾਜੀ, ਕੀ ਹਾਲ ਆ, ਇੱਥੋਂ ਕੱਖ ਵੱਧ ਵੀ ਨਹੀਂ। ਮਾੜੇ ਬੰਦੇ ਨਾਲ ਅੱਜ ਕੱਲ੍ਹ ਕੌਣ ਖਵਾਉਂਦਾ ਜੀ?
ਮਾੜੇ ਦੇ ਤੇ ਲੋਕੀ ਘਰ ਨਹੀਂ ਵੜਦੇ।
ਉਹੋ ਤੇ ਗੱਲ ਹਾਂ।
ਇਹਨੇ ਕੁਛ ਨਾ ਕੁਛ ਮੰਗਣਾ ਹੀ ਆ। ਹੈਂ? ਤੇ ਸਾਡੇ ਮੁੰਡੇ ਨੇ ਮੂੰਹ ਚੁੱਕਿਆ ਪਰਦੇਸ, ਮੈਂ ਜਾਣਾ ਵਾ, ਮੈਂ ਜਾਣਾ ਵਾ, ਬਸ ਇੱਕੋ ਹੀ ਗੱਲ ਫੜੀ ਏ। ਦੱਸ ਕਿੱਥੋਂ ਇਹਨੂੰ ਘੱਲਦਾਂ ਮੈਂ? ਇਹੋ ਸੋਚ
ਜੀ ਤੇ ਮੇਰਾ ਵੀ ਬੜਾ ਕਰਦਾ ਵੀ ਚੱਲ ਚੱਲ ਜੇ, ਆਪਣਾ ਕਾਰੋਬਾਰ ਜਾ ਕੇ ਵਧੀਆ ਚਲਾ। ਮੈਨੂੰ ਵੀ ਬੜੀ ਖੁਸ਼ੀ ਹੋਵੇ ਕਿਤੇ ਸਾਡੇ ਕੋਲ ਰੁਪਈਏ ਚਾਰ ਹੋਣ ਜੀਵਨ। ਅੱਜ ਕੱਲ੍ਹ ਜਿਹੜੇ ਬੰਦੇ ਕੋਲ ਪੈਸਾ ਵਾ ਨਾ, ਉਹਦਾ ਹੀ ਮੁੱਲ ਵਾ ਤੇ ਉਹਦੀ ਰਿਸ਼ਤੇਦਾਰਾਂ 'ਚ ਪੁੱਛ ਗਿੱਛ ਆ, ਦੂਜੇ ਨੂੰ ਤੇ ਕੋਈ ਲਾਗੇ ਨਹੀਂ ਪਾਉਂਦਾ।
ਮੇਰੀ ਗੱਲ ਸੁਣੋ, ਰੁਪਈਏ ਜੋੜਨ ਵਾਸਤੇ ਨਾ ਪਹਿਲਾਂ ਰੁਪਈਏ ਲਾਉਣੇ ਪੈਣੇ ਆ, ਤੇ ਉਹ ਵੀ ਮਾੜੇ ਮੋਟੇ ਨਹੀਂ ਗੇ ਲੱਗਣੇ, ਠੀਕ ਆ ਨਾ? ਲੱਖਾਂ ਦੀਆਂ ਗੱਲਾਂ ਵਾ, ਆਪਾਂ ਕਿੱਥੋਂ ਲਿਆਵਾਂਗੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਦੱਸਾਂ ਗੱਲ ਕੀ, ਅਸੀਂ ਵੀ ਲੋਕਾਂ ਦੇ ਧੀ ਪੁੱਤ ਵੇਹਨੇ ਆ ਨਾ ਜਦੋਂ ਬਾਹਰ ਅੰਦਰ ਗਏ ਤੇ ਮਨ 'ਚ ਰੀਝ ਉੱਠਦੀ ਆ। ਤੇ ਮੇਰੀ ਗੱਲ ਸੁਣ, ਇਹ ਤਾਂ ਹੁਣ ਨਾ ਜ਼ਹਿਰ ਫੱਕਣਾ ਪੈਣਾ ਈ ਆ।
ਏਦਾਂ ਕਰੋ।
ਹੈਂ?
ਤੁਸੀਂ ਵੀ ਕਿਤੇ ਆਪਣੇ ਯਾਰ ਦੋਸਤ ਨੂੰ ਕਿਸੇ ਨੂੰ ਫੋਨ ਕਰਕੇ ਵੇਖ ਲਓ ਹਾਂ, ਤੇ ਮੈਂ ਵੀ ਆਪਣੇ ਪੇਕਿਆਂ ਤੋਂ ਜਾ ਆਉਣੀ ਆ। ਜੇ ਕਿਤੇ ਕੋਈ ਲੱਤ ਲਾ ਦੂਗਾ ਤੇ ਠੀਕ ਵਾ, ਜੇ ਨਾ ਲਾਉਣਗੇ ਤੇ ਆਪਣੇ ਘਰ ਵੀ ਨਾ ਆਊਂਗੀ।
ਬੰਦਾ ਤੇ ਇੱਕ ਹੈਗਾ, ਉਹਦੇ ਮੁੰਡੇ ਰਹਿੰਦੇ ਆ ਬਾਹਰ ਇਟਲੀ, ਉਹ ਕਿਤੇ ਪਤਾ ਨਹੀਂ ਕਿੱਥੇ ਈ ਉਹ। ਚੱਲ ਉਹਨੂੰ ਪੁੱਛ ਕੇ ਵੇਹਨਾ ਵਾਂ, ਹੈਂ?
ਆਹੋ, ਵੇਖ ਲਓ।
ਆਹੋ।
ਜੇ ਕੋਈ ਗੱਲ ਮੰਨਦਾ ਵਾ ਤੇ। ਹੁਣ ਜੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੇ ਨਾ, ਤਾਂ ਵੀ ਨਹੀਂ ਗੁਜ਼ਾਰਾ ਹੋਣਾ।
ਆਹੋ।
ਮੁੰਡੇ ਦੇ ਸੁਪਨੇ ਦਿਨੋਂ ਦਿਨ ਵਧੀ ਜਾਣ ਡਏ ਆ।
ਉਹ ਤੇ ਚੱਕਰ ਆ।
ਤੇ ਮੈਨੂੰ ਤਾਂ ਡਰ ਆਉਂਦਾ ਸੋਚ ਸੋਚ ਕੇ, ਕਰਾਂ ਕੀ।
ਉਹ ਨਾਲੇ ਦੱਸਾਂ, ਜ਼ਮਾਨਾ ਬੜਾ ਗਲਤ ਵਾ। ਇੱਕ ਵਾਰੀ ਧੀ ਪੁੱਤ ਗਲਤ ਹੋ ਜੇ, ਮੁੜ ਕੇ ਹੱਥ ਨਹੀਂ ਆਉਂਦਾ।
ਸਹੀ ਗੱਲ ਵਾ, ਓਦਾਂ ਬਾਕੀ ਸਾਰੇ ਕੰਮਾਂ ਤੋਂ ਤੇ ਬਚਿਆ ਵਾ ਨਾ।
ਉਹੋ ਤੇ ਗੱਲ ਵਾ।
ਆਹੋ, ਸਾਨੂੰ ਇੰਨਾ ਹੀ ਬੜਾ ਵਾ ਵੀ
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਤੂੰ ਨਾ ਜਾ ਮਾਰ ਫੇਰਾ ਕਿਤੇ। ਇਹ ਤਾਂ ਹੁਣ ਮਿੰਨਤ ਤਰਲਾ ਹੀ ਆ, ਜੇ ਕੋਈ ਮੰਨ ਜੇ ਤੇ।
ਚੱਲ ਕੋਈ ਆਹੋ।
ਠੀਕ ਨਹੀਂ?
ਤੇ ਜਾਨੀ ਆ ਮੈਂ, ਰੋਟੀਆਂ ਪਕਾਤੀਆਂ ਵਾ।
ਉਹ ਚੱਲ ਕੋਈ ਨਹੀਂ, ਰੋਟੀਆਂ ਦੀ ਕੋਈ ਗੱਲ ਨਹੀਂ, ਆ ਹੀ ਜਾਣਾ।
ਆਹੋ।
ਆਹੋ।
ਆਊਗਾ ਨਾ ਸੰਨੀ, ਤੇ ਉਹਨੂੰ ਰੋਟੀ ਖਵਾਲ ਦਿਓ ਮਗਰੋਂ।
ਹਾਂ। ਕੋਈ
ਤੇ ਕਹਿ ਦਿਓ ਵੀ ਤੇਰੀ ਮੰਮੀ ਗਈ ਤੇਰੇ ਨਾਨਕੇ।
ਚੱਲ ਠੀਕ ਆ।
ਆਹੋ, ਤੇ ਚੱਲ ਪੈਸਿਆਂ ਪੂਸਿਆਂ ਦਾ ਪਤਾ ਪੁਤਾ ਕਰਨ ਗਈ, ਦੱਸ ਦਿਓ ਉਹਨੂੰ, ਹੌਸਲਾ ਹੋ ਜਾਊਗਾ। ਚੰਗਾ।
ਚੱਲ ਕੋਈ ਨਹੀਂ, ਵੇਖ ਲਾਂਗੇ।
ਆਹੋ, ਚੱਲ ਫਿਰ ਮੈਂ ਜਾ ਹੀ ਆਉਣੀ ਫਿਰ, ਹੈਂ।
ਜਾ, ਜਾ। ਜਾ, ਜਾ। ਚੱਲ ਯਾਰ, ਦਿਲ 'ਚ ਤੇ ਰੀਝ ਬੜੀ ਆ, ਕਿਤੇ ਸਾਡਾ ਪੁੱਤ ਵੀ ਬਾਹਰ ਹੋਵੇ ਤੇ ਅਸੀਂ ਵੀ 10 ਬੰਦਿਆਂ 'ਚ ਬਹਿ ਕੇ ਗੱਲ ਕਰਨ ਵਾਲੇ ਹੋਈਏ, ਹੈਂ, ਵੀ ਸਾਡਾ ਮੁੰਡਾ ਵੀ ਫਲਾਣੇ ਥਾਂ ਰਹਿੰਦਾ ਵਾ। ਲੋਕਾਂ ਦੀ ਜਦੋਂ ਮੈਂ ਗੱਲਾਂ ਸੁਣਨਾ ਵਾ ਨਾ, ਤੇ ਬੜਾ ਮਨ ਨੂੰ ਹੋਰ ਤਰ੍ਹਾਂ ਹੁੰਦਾ ਵੀ ਮਹਾਰਾਜ ਸੱਚੇ ਪਾਤਸ਼ਾਹ, ਕਿਤੇ ਸਾਡੀ ਵੀ ਸੁਣ ਹਾਂ, ਸਾਡਾ ਵੀ ਕੱਲਾ ਕੱਲਾ ਪੁੱਤ ਵਾ, ਚੱਲ ਕਿਤੇ ਆਪਣੇ ਕਾਰੋਬਾਰ ਤੇ ਲੱਗ ਜੇ ਤੇ ਚੱਲ ਵਧੀਆ ਹੋ ਜੇ, ਅਸੀਂ ਵੀ ਕਿਤੇ ਰੋਟੀ ਖਾਂਦੇ ਸੌਖੇ ਹੋ ਜਾਈਏ, ਹੈਂ। ਚਲੋ, ਮਹਾਰਾਜ ਚੰਗਾ ਹੀ ਕਰੂਗਾ।
ਕਿੰਨੀ ਗਰਮੀ ਆ, ਮਸਾਂ ਹੀ ਪਹੁੰਚੀ ਇੱਥੋਂ ਤੱਕ। ਚੱਲ ਹੁਣ ਥਾਂ ਹੋ ਜੇ ਨਾ ਤੇ ਚੱਲ ਮੇਰਾ ਮੁੰਡਾ ਬਾਹਰ ਚੱਲ ਜੇ।
ਪਤਾ ਨਹੀਂ ਉਹ ਕੌਣ ਆ ਗਿਆ ਜੀ। ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਵਧੀਆ ਵਧੀਆ ਭੂਆ ਜੀ, ਆ ਜਾਓ ਅੰਦਰ ਆ ਜਾਓ।
ਆ ਗਈ, ਆ ਗਈ। ਮੰਮੀ ਘਰੇ ਹੀ ਆ?
ਮੰਮੀ ਹਾਂਜੀ, ਉਹ ਬੈਠੇ ਜੀ, ਆ ਜਾਓ।
ਹਾਏ ਹਾਏ, ਆਹ ਕਿੱਧਰੋਂ ਤੁਰੀ ਆਉਣ ਡਈ ਆ? ਇਹਨੇ ਕਿਹੜਾ ਕੋਈ ਸੁੱਖ ਦਾ ਸੁਨਾਹ ਲੈ ਕੇ ਆਉਣਾ ਵਾ, ਕੋਈ ਚੀਜ਼ ਹੀ ਮੰਗਣ ਆਈ ਹੋਣੀ ਆ। ਦੂਜੀ ਗੱਲ ਇਹ ਆ ਵੀ ਕੋਈ ਚੀਜ਼ ਨਹੀਂ ਉਹ ਲੈ ਕੇ ਆਉਣਾ, ਹੱਥ ਖਾਲੀ ਲਮਕਾਏ ਆ। ਕਿਤੇ ਨਿਆਣਿਆਂ ਵਾਸਤੇ 10 ਰੁਪਈਆਂ ਦਾ ਬਿਸਕੁਟਾਂ ਦਾ ਪੈਕਟ ਹੀ ਲੈ ਆ। ਇਹੋ ਜਿਹੀ ਭੂਆ ਵਾ। ਭੂਆ ਨੂੰ ਵੀ ਨਾ ਭਰਜਾਈ ਉਦੋਂ ਹੀ ਲੱਭਦੀ ਆ ਜਦੋਂ ਕੋਈ ਕੰਮ ਕਰਵਾਉਣਾ ਹੁੰਦਾ ਵਾ। ਕਿੱਥੋਂ ਆ ਗਈ ਆ ਇਹ?
ਸਤਿ ਸ਼੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਆ?
ਠੀਕ ਠਾਕ ਆ, ਤੂੰ ਸੁਣਾ ਆਪਣਾ।
ਮੈਂ ਵੀ ਠੀਕ ਠਾਕ ਆ ਬਸ। ਹੋਰ ਆਇਆ ਵੀਰ ਦਾ ਫੋਨ?
ਹਾਂ, ਆਇਆ ਵਾ।
ਅੱਛਾ ਅੱਛਾ, ਠੀਕ ਠਾਕ ਵਾ?
ਹਾਂ, ਠੀਕ ਠਾਕ ਆ। ਮੈਂ ਪਾਣੀ ਲਿਆਵਾਂ।
ਠੀਕ ਆ, ਠੀਕ ਆ। ਲੈ ਆਈ ਆ, ਗਰਮੀ ਬੜੀ ਆ।
ਵੇ ਕਰਨ, ਵੇ ਕਰਨ, ਭੂਆ ਆਪਣੀ ਲਈ ਪਾਣੀ ਲੈ ਕੇ ਆ। ਲਿਆ ਫਿਰ ਪਾਣੀ।
ਮੈਂ ਤੇ ਬੜਾ ਹੀ ਚਿਰ ਅੱਡੇ ਤੇ ਖਲੋਤੀ ਰਹੀ, ਮੈਨੂੰ ਬੱਸ ਹੀ ਨਹੀਂ ਸੀ ਮਿਲਦੀ।
ਅੱਛਾ, ਗਰਮੀ ਹੋ ਗਈ ਆ ਨਾ ਓਦਾਂ ਵੀ ਹੁਣ, ਤੇ ਬੱਸਾਂ ਵਿੱਚ ਹੋਇਆ ਵੀ ਬੜਾ ਔਖਾ ਵਾ।
ਆਹੋ, ਗਰਮੀ ਬੜੀ ਆ। ਹਾਂ, ਹੁਣ ਤੇ ਮੇਰੇ ਜੀਅ ਨੂੰ ਕੁਛ ਹੋਣ ਡਿਆ ਸੀਗਾ।
ਹੋਰ ਘਰ ਠੀਕ ਠਾਕ ਆ ਸਾਰੇ?
ਨਹੀਂ, ਸਭ ਠੀਕ ਠਾਕ ਆ, ਰਾਜੀ ਖੁਸ਼ੀ ਆ। ਤੇ ਮੈਂ ਕਿਹਾ ਚੱਲ ਮਿਲ ਕੇ ਆਉਣੀ, ਵਾਹਵਾ ਦਿਨ ਹੋ ਗਏ ਗਈ ਨੀ ਗੀ, ਤੇ ਚੱਲ ਮਿਲ ਆਉਣੀ ਆ।
ਅੱਛਾ, ਚੱਲ ਕੋਈ ਗੱਲ ਨਹੀਂ। ਹੋਰ ਨਿਆਣੇ ਠੀਕ ਵਾ?
ਆਹੋ, ਠੀਕ ਵਾ। ਤੇ ਵੀਰ ਦਾ ਫੋਨ ਆਇਆ ਵਾ?
ਹਾਂ ਹਾਂ, ਆਇਆ ਵਾ, ਠੀਕ ਠਾਕ ਵਾ।
ਅੱਛਾ ਅੱਛਾ, ਮੈਨੂੰ ਤਾਂ ਕਦੀ ਫੋਨ ਹੀ ਨਹੀਂ ਕੀਤਾ ਉਹਨੇ ਤੇ, ਪਤਾ ਨਹੀਂ ਕੀ ਗੱਲ ਵਾ।
ਕੰਮ ਕੁੰਮ ਦੇ ਵਿੱਚ ਬਿਜ਼ੀ ਰਹਿੰਦੇ, ਤੁਹਾਨੂੰ ਪਤਾ ਹੀ ਆ ਬਾਹਰ ਦੀ ਜ਼ਿੰਦਗੀ ਏਦਾਂ ਦੀ ਆ ਵੀ ਕੰਮ ਤੋਂ ਆਏ ਤਾਂ ਆਣ ਕੇ ਰੋਟੀ ਪਾਣੀ ਪਕਾਇਆ ਤੇ ਖਾਧਾ ਤੇ ਸੌਂ ਗਏ।
ਅੱਛਾ। ਹੂੰ ਹੂੰ।
ਤੇ ਮੈਨੂੰ ਵੀ ਫੋਨ ਏਦਾਂ ਪੰਜੀ ਸੱਤੀ ਦਿਨੀ ਕਰਦੇ ਆ, ਰੋਜ਼ ਥੋੜਾ ਕਰਦੇ ਆ।
ਚੱਲ ਕੋਈ ਨਹੀਂ, ਰਾਜੀ ਖੁਸ਼ੀ ਰਵੇ ਆਪਣੇ ਘਰ, ਭੈਣਾਂ ਨੂੰ ਤੇ ਇਹੋ ਹੀ ਹੁੰਦਾ ਵਾ।
ਹਾਂ, ਨਹੀਂ ਮੈਂ ਤਾਂ ਕਹਿੰਦੀ ਹੁੰਦੀ ਆ ਵੀ ਕਰਿਆ ਕਰੋ ਫੋਨ, ਫਿਰ ਉਹ ਨਾ ਟਾਈਮ ਹੀ ਨਹੀਂ ਲੱਗਦਾ ਉਹਨਾਂ ਦਾ, ਫੋਨ ਵੀ ਕੀ ਕਰਨਾ ਵਾ।
ਹੂੰ। ਚੱਲ ਕੋਈ ਨਹੀਂ, ਫੋਨ ਆਊਗਾ ਤੇ ਦੱਸੀ।
ਕੋਈ ਨਹੀਂ, ਮੈਂ ਦੱਸੂਗੀ ਵੀ ਆਏ ਸੀ ਭੈਣ ਜੀ।
ਹਾਂ, ਹੋਰ ਸੁਣਾ?
ਹਾਂ, ਹੋਰ ਠੀਕ ਠਾਕ, ਤੁਸੀਂ ਸੁਣਾਓ? ਮੁੰਡਾ ਕੀ ਕਰਦਾ ਹੁੰਦਾ ਅੱਜ ਕੱਲ੍ਹ?
ਬਸ ਵਧੀਆ। ਮੁੰਡੇ ਨੇ ਕੀ ਕਰਨਾ ਵਾ, ਕੁਛ ਵੀ ਨਹੀਂ ਕਰਦਾ।
ਹਾਂ
ਮੁੰਡੇ ਨੇ ਤੇ ਇੱਕੋ ਹੀ ਜਿੱਦ ਫੜੀ, ਇਸੇ ਕਰਕੇ ਤੇ ਮੈਂ ਇੱਥੇ ਆਈ ਆ।
ਹਾਂ।
ਆਂਦਾ ਕਿ ਜਾਣਾ ਹੀ ਬਾਹਰ ਵਾ। ਕਰਾਂ ਕੀ, ਮੈਂ ਤੇ ਫਾਹੇ ਆ ਗਈ ਆ। ਮੈਨੂੰ ਤਾਂ ਕੋਈ ਰਾਹ ਨਹੀਂ ਲੱਭਾ, ਹਾਰ ਕੇ ਪੇਕਿਆਂ ਵੱਲ ਭੱਜੀ ਆ ਵੀ ਚੱਲ ਉਹਨਾਂ ਨੂੰ ਜਾ ਕੇ ਕਹਿੰਨੀ ਆ ਵੀ ਥੋੜਾ ਬਹੁਤਾ ਕੋਈ ਰਾਹ ਦੱਸੋ ਸਾਨੂੰ।
ਭੈਣ ਜੀ, ਮੇਰੀ ਇੱਕ ਗੱਲ ਸੁਣੋ, ਬਾਹਰ ਨਿਆਣੇ ਘਲਾਉਣੇ ਇੰਨੇ ਸੌਖੇ ਥੋੜਾ ਵਾ, ਕਿੰਨੇ ਕਿੰਨੇ ਪੈਸੇ ਲੱਗਦੇ ਆ। ਤੇ ਉਹਨੂੰ ਕਹੋ ਵੀ ਇੱਥੇ ਕੋਈ ਕੰਮ ਸਿੱਖ ਤੇ ਇੱਥੇ ਕੰਮ ਕਰ ਕੋਈ।
ਅਸੀਂ ਤੇ ਬਥੇਰੇ ਤਰਲੇ ਲੈਨੇ ਦੋਵੇਂ ਜੀ, ਪਰ ਮੰਨੇ ਤਾਂ ਵਾ ਨਾ, ਸਾਡੀ ਤੇ ਇੱਕ ਗੱਲ ਨਹੀਂ ਮੰਨਦਾ। ਕੀ ਕਰੀਏ ਆਪਾਂ? ਮੈਂ ਤੇ ਅੱਜ ਨਾ ਸਾਰੀ ਰਾਤ ਨਹੀਂ ਸੁੱਤੀ ਤੇ ਸੋਚ ਸੋਚ ਕੇ ਮੇਰਾ ਬੁਰਾ ਹਾਲ ਹੋਇਆ। ਫੇਰ ਸੋਚਿਆ ਮਨਾ ਚੱਲ ਤੇਰੇ ਪੇਕੇ ਹੈਗੇ ਆ, ਚੱਲ ਆਪਣੇ ਪੇਕਿਆਂ ਕੋ ਜਾ, ਹੋ ਸਕਦਾ ਕੋਈ ਚੰਗੀ ਸਲਾਹ ਮਿਲ ਜੇ।
ਮੈਂ ਤੇ ਭੈਣ ਜੀ ਤੁਹਾਡੇ ਘਰ ਦੇ ਹਾਲਾਤ ਵੇਖ ਕੇ ਤੁਹਾਨੂੰ ਇਹੋ ਹੀ ਕਹੂੰਗੀ ਕਿ ਉਹਨੂੰ ਸਮਝਾਓ, ਤੇ ਜਾਂ ਤੁਸੀਂ ਨਾਲ ਹੀ ਲੈ ਕੇ ਆਉਂਦੇ, ਮੈਂ ਹੀ ਉਹਨੂੰ ਕਹਿੰਦੀ।
ਉਹ ਕਿੱਥੋਂ ਮੰਨਣ ਵਾਲਾ ਵਾ, ਉਹਨੇ ਨਹੀਂ ਮੰਨਣਾ, ਮੈਨੂੰ ਪਤਾ ਵਾ ਨਾ ਉਹਦਾ।
ਕੋਈ ਗੱਲ ਨਹੀਂ, ਸਮਝਾਉਂਦੇ ਵੀ ਪੁੱਤ ਤੂੰ ਕੱਲਾ ਕੱਲਾ ਹੈਗਾ ਵਾ, ਇੱਥੇ ਕੋਈ ਕੰਮ ਧੰਦਾ ਸਿੱਖ।
ਆ ਲਓ ਭੂਆ ਜੀ ਪਾਣੀ।
ਚੱਲ ਕੋਈ ਨਹੀਂ।
ਤੁਸੀਂ ਪੀ ਲਓ।
ਕਰਨ ਕੀ ਕਰਦਾ ਹੁੰਦਾ ਹੁਣ?
ਕਰਨ ਨੇ 10ਵੀਂ ਦੇ ਪੇਪਰ ਦਿੱਤੇ ਆ ਤੇ ਪਲੱਸ 1 ਚ ਹੁਣ ਜਾਂਦਾ ਵਾ, ਕਲਾਸਾਂ ਲੱਗਣ ਡਈਆਂ ਇਹਦੀਆਂ।
ਅੱਛਾ ਅੱਛਾ, ਠੀਕ ਵਾ, ਚੱਲ ਵਧੀਆ ਵਾ ਫਿਰ ਤੇ।
ਹਾਂ।
ਮੈਂ ਤਾਂ ਬਥੇਰੇ ਤਰਲੇ ਕੀਤੇ ਸਨੀ ਦੇ ਵੀ ਨਾ ਬਾਹਰ ਵੱਲ ਮੂੰਹ ਚੁੱਕ, ਸਾਡੇ ਕੋ ਕੀ, ਉਹ ਵੀ ਇਕੱਲਾ ਹੀ ਇਕੱਲਾ ਵਾ, ਤੇ ਪਰ ਨਹੀਂ ਆਖੇ ਲੱਗਦਾ।
ਨਾਲੇ ਭੈਣ ਜੀ ਮੇਰੀ ਸੁਣੋ ਗੱਲ, ਤੁਸੀਂ ਕਰਜ਼ਾ ਚੁੱਕ ਕੇ ਮੁੰਡੇ ਨੂੰ ਬਾਹਰ ਘਲਾਓਗੇ ਤਾਂ ਪੈਸੇ ਕਦੋਂ ਲੱਥਣੇ ਆ?
ਗੱਲ ਤੇ ਠੀਕ ਵਾ, ਪਰ ਉਹ ਤਰਲੇ ਹੀ ਲਈ ਜਾਂਦਾ ਵੀ ਮੈਂ ਲਾ ਦੂੰਗਾ ਸਾਰੇ ਪੈਸੇ। ਚੱਲ ਏਦਾਂ ਕਰ, ਮੇਰੀ ਨਾ ਵੀਰ ਨਾਲ ਗੱਲ ਕਰਾ ਫੋਨ ਤੇ, ਤੇ ਮੈਂ ਮਾੜਾ ਜਿਹਾ ਆਪਣੇ ਵੀਰ ਨੂੰ ਕਹਿੰਨੀ ਆ ਥੋੜੀ ਬਹੁਤੀ ਮਦਦ ਤੇ ਸਾਡੀ ਕਰੋ ਹੁਣ।
ਭੈਣ ਜੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਉੱਥੇ ਕਿਹੜਾ ਵੀਰ ਨੇ ਮਾਂਜਾ ਫੜਿਆ ਵਾ ਵੀ ਹੂੰਝ ਹੂੰਝ ਕੇ ਰੁਪਈਏ ਤੇ ਤੁਹਾਨੂੰ ਦੇ ਦੇਣੇ ਉਹਨੇ। ਘਰਾਂ ਦੇ ਖਰਚੇ ਕਿੰਨੇ ਆ, ਨਾਲੇ ਪਰਦੇਸਾਂ ਵਿੱਚ ਗਏ ਆਪਣੇ ਘਰ ਦੇ ਜੀ ਛੱਡ ਕੇ।
ਚੱਲ ਉਹ ਤੇ ਗੱਲ ਠੀਕ ਵਾ, ਪਰ ਭੈਣ ਭਰਾਵਾਂ ਦੀ ਬਾਂਹ ਭੈਣ ਭਰਾ ਹੀ ਫੜਦੇ ਹੁੰਦੇ ਆ।
ਚਲੋ ਕੋਈ ਨਹੀਂ, ਮੈਂ ਗੱਲ ਕਰਵਾ ਦਿੰਨੀ ਆ।
ਮੇਰੀ ਗੱਲ ਕਰਵਾ ਦੇ ਇੱਕ ਵਾਰੀ। ਹੈਂ,
ਚਲੋ ਕੋਈ ਨਹੀਂ, ਚਾਹ ਪਾਣੀ ਤੇ ਪੀਓ, ਫਿਰ ਮੈਂ ਕਰਵਾਉਂਦੀ ਆ ਗੱਲ ਤੁਹਾਡੀ।
ਚੱਲ ਠੀਕ ਆ।
ਵੇਖਾਂ ਮੂੰਹ ਚੁੱਕਿਆ ਤੇ ਭਰਾ ਵੱਲ ਨੂੰ ਆ ਗਈ, ਇਹ ਜੀ ਪੈਸੇ ਚਾਹੀਦੇ ਆ, ਮਦਦ ਕਰੋ ਸਾਡੀ। ਮੁੰਡਾ ਤੇਰਾ ਬਾਹਰ ਜਾਣਾ ਵਾ ਤੇ ਸਾਡੀ ਵੇਲਣੇ 'ਚ ਬਾਂਹ ਆਈ ਆ ਵੀ ਅਸੀਂ ਕੋਲੋਂ ਪੈਸੇ ਦੇ ਕੇ ਤੇ ਤੇਰਾ ਮੁੰਡਾ ਬਾਹਰ ਘਲਾਈਏ। 10 ਕਿੱਲਾ ਤੇ ਤੁਹਾਡੇ ਕੋਲ ਇੱਕ ਪੈਲੀ ਦਾ ਵਾ ਤੇ ਕਿੱਥੋਂ ਇੰਨਾ ਕਰਜ਼ਾ ਲਾ ਲੋਗੇ? ਅਸੀਂ ਵੀ ਕਿੰਨੇ ਕੁ ਦੇ ਦਾਂਗੇ, ਵੱਡੀ ਗੱਲ ਵਾ ਤਾਂ ਲੱਖ ਰੁਪਈਆ ਦੇ ਦਾਂਗੇ। ਇੰਨੇ ਪੈਸੇ ਕਿੱਥੋਂ ਕਰੇਂਗੀ ਤੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸੋਚਦੇ ਕੀ ਆ। ਅਜੇ ਇਹਨਾਂ ਦਾ ਘਰ ਬਾਰ ਵੀ ਬਣਨ ਵਾਲਾ ਵਾ। ਕੋਈ ਗੱਲ ਨਹੀਂ, ਗੱਲ ਤੇ ਮੈਂ ਵੀ ਨਹੀਂ ਤੇਰੇ ਭਰਾ ਨਾਲ ਕਰਾਉਣੀ, ਭਰਾ ਵੀ ਤੋਂ ਉਦਾਂ ਦਾ ਵਾ, ਜੇ ਮੈਂ ਫੋਨ ਕਰਤਾ ਨਾ ਉਹਨੂੰ ਵੀ ਤਰਸ ਆ ਜਾਣਾ ਵਾ ਤੇ ਮੈਨੂੰ ਉਹਨੇ ਦੱਸਣਾ ਹੀ ਨਹੀਂਗਾ ਤੇ ਮੇਰੇ ਤੋਂ ਚੋਰੀ ਪੈਸੇ ਪਾ ਦੇਣੇ ਆ। ਏਦਾਂ ਕਰਦੀ ਆ, ਮੈਂ ਕਹਿੰਦੀ ਆ ਵੀ ਉਹਨੇ ਫੋਨ ਚੁੱਕਿਆ ਹੀ ਨਹੀਂਗਾ, ਕੰਮ ਤੇ ਗਿਆ ਹੋਣਾ ਵਾ। ਤੇ ਕੋਈ ਗੱਲ ਨਹੀਂ, ਜਦੋਂ ਫੋਨ ਆਊਗਾ ਨਾ ਮੈਂ ਦੱਸ ਦੂੰਗੀ ਵੀ ਭੈਣ ਜੀ ਆਈ ਸੀ ਤੇ ਪੈਸੇ ਮੰਗਦੀ ਸੀ, ਤੇ ਜੇ ਹੋਏ ਤਾਂ ਆਪੇ ਪਾ ਦੇਣਗੇ ਤੈਨੂੰ। ਏਦਾਂ ਹੀ ਕਰਦੀ ਆ ਤੇ ਫੋਨ ਨਹੀਂਗਾ ਲੱਗਾ।
ਹਾਏ ਹਾਏ, ਕਦੋਂ ਦੀ ਗਈ ਆ ਫੋਨ ਕਰਨ, ਅਜੇ ਤੱਕ ਫੋਨ ਹੀ ਨਹੀਂ ਹੋਇਆ। ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਮੇਰੀ ਨਹੀਂ ਗੱਲ ਕਰਾਉਣੀ ਇਹਨੇ ਮੇਰੇ ਵੀਰ ਦੇ ਨਾਲ। ਚੱਲ ਕੋਈ ਨਹੀਂ, ਕੁਛ ਨਾ ਕੁਛ ਦੱਸੂਗੀ ਆਣ ਕੇ ਬਾਹਰ। ਹੋ ਗਈ ਭਾਬੀ ਗੱਲ ਵੀਰ ਨਾਲ?
ਭੈਣ ਜੀ ਫੋਨ ਨਹੀਂਗਾ ਚੁੱਕਿਆ, ਉਹ ਨਾ ਕੰਮ ਤੇ ਗਏ ਹੁੰਦੇ ਆ।
ਅੱਛਾ ਅੱਛਾ ਅੱਛਾ, ਹੂੰ,
ਮੈਂ ਵੀ ਕਈ ਵਾਰਾਂ ਕਰਾਂ ਨਾ ਤੇ ਨਹੀਂ ਚੁੱਕਦੇ ਹੁੰਦੇ, ਕਿਉਂਕਿ ਤੁਹਾਨੂੰ ਪਤਾ ਵਾ ਇੱਥੇ ਦਾ ਤੇ ਬਾਹਰ ਦਾ ਬੜਾ ਫਰਕ ਵਾ। ਉੱਥੇ ਤੇ ਕਿਤੇ ਨਾ ਸਿਰ ਨਹੀਂ ਹਿਲਾਉਣ ਦਿੰਦੇ ਜਿੰਨਾ ਚਿਰ ਉਹਨਾਂ ਨੇ ਕੰਮ ਤੇ ਰੱਖਣਾ ਹੁੰਦਾ ਵਾ।
ਚੱਲ ਕੋਈ ਨਹੀਂ, ਚੱਲ ਮੈਨੂੰ ਕੀ ਪਤਾ ਵਾ, ਮੈਂ ਤੇ ਕਿਹਾ ਚੱਲ ਮੇਰੀ ਗੱਲ ਹੋ ਜੂਗੀ ਤੇ ਚੰਗੀ ਗੱਲ ਵਾ। ਤੇ ਏਦਾਂ ਕਰੀ ਹਾਂ, ਜਦੋਂ ਫੋਨ ਆਊਗਾ ਤੇ ਦੱਸੀ ਹਾਂ ਵੀਰ ਨੂੰ, ਹੈਂ, ਤੇ ਮੇਰਾ ਨੰਬਰ ਦੇ ਦੀ।
ਕੋਈ ਗੱਲ ਨਹੀਂ, ਜਦੋਂ ਵੀ ਫੋਨ ਆਊ ਨਾ ਮੈਂ ਦੱਸੂਗੀ ਵੀ ਭੈਣ ਜੀ ਆਈ ਸੀ ਤੇ ਨਾਲ ਮੈਂ ਨੰਬਰ ਦੇ ਦੂੰਗੀ ਤੇ ਤੁਸੀਂ ਆਪੇ ਗੱਲ ਕਰ ਲਿਓ ਜੋ ਕਰਨੀ ਹੈ।
ਹੂੰ, ਚੱਲ ਠੀਕ ਵਾ, ਹੁਣ ਨਾ ਵਾਹਵਾ ਹੀ ਦਿਨ ਹੋ ਗਿਆ ਵਾ ਤੇ ਮੈਨੂੰ ਤੇ ਬੱਸ ਨਹੀਂ ਮਿਲੀ, ਮੈਂ ਲੇਟ ਹੋ ਗਈ ਆ ਤੇ ਮੈਂ ਘਰ ਫੇਰ ਵਾਪਸ ਜਾਣਾ ਵਾ। ਚੰਗਾ, ਤੇ ਮੈਂ ਜਾਵਾਂ ਹੁਣ।
ਤੇ ਮੇਰੀ ਗੱਲ ਸੁਣੋ, ਤੁਸੀਂ ਰਹੋ ਅੱਜ, ਸਵੇਰੇ ਚੱਲ ਜਿਓ।
ਨਹੀਂ ਨਹੀਂ, ਫਿਰ ਘਰ ਰੋਟੀ ਕਿੰਨੇ ਪਕਾਉਣੀ ਆ?
ਤੇ ਚੱਲ ਇੱਕ ਅੱਧੇ ਦਿਨ ਆਪੇ ਸਾਰ ਲੈਣਗੇ, ਸਵੇਰੇ ਸਵਖਤੇ ਚੱਲ ਜਿਓ।
ਸਨੀ ਨੂੰ ਤਾਂ ਪਤਾ ਹੀ ਨਹੀਂਗਾ ਕਿ ਮੈਂ ਨਾਨਕੇ ਆਈ ਆ।
ਹੁਣ ਆਏ ਜੇ ਤੇ ਭੱਜੇ ਜਾਣਾ ਏਦਾਂ ਹੀ। ਮੈਂ ਚਾਹ ਚੂ ਬਣਾਉਂਦੀ ਆ, ਏਦਾਂ ਹੀ ਚੱਲ ਜਾਣਾ ਵਾ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਫੇਰ ਆ ਜਾਊਂਗੀ। ਜੇ ਵੀਰ ਦਾ ਫੋਨ ਆਊਗਾ ਨਾ, ਮੈਂ ਫੇਰ ਆ ਜਾਊਂਗੀ, ਤਾਂ ਛੇਤੀ ਗੇੜਾ ਵੱਜੇ ਮੇਰਾ।
ਆਹੇ ਮੈਂ ਤੇ ਕਿਹਾ ਚਾਹ ਪੀ ਕੇ ਜਾਂਦੇ, ਏਦਾਂ ਹੀ ਚੱਲ ਜਾਣਾ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਫੇਰ ਸਹੀ ਕਿਤੇ। ਹੈਂ, ਚੰਗਾ ਫਿਰ।
ਚੰਗਾ। ਇਹਨੇ ਜਦੋਂ ਆਉਣਾ ਹੁੰਦਾ ਨਾ, ਕੋਈ ਨਾ ਕੋਈ ਵਿਗਾੜ ਹੀ ਲੈ ਕੇ ਆਉਣਾ ਹੁੰਦਾ ਵਾ। ਵੀਰ ਨਾਲ ਫੋਨ ਕਰਾਈ, ਕਰਾਉਣੀ ਤੇਰੀ ਵੀਰ ਨਾਲ ਗੱਲ। ਉਹੋ ਜਿਹਾ ਵੀਰ ਵਾ, ਵੀਰ ਨੇ ਤਾਂ ਉਸੇ ਵੇਲੇ ਕਹਿਣਾ ਮੇਰੀ ਭੈਣ ਮਾੜੀ ਆ, ਕੋਈ ਗੱਲ ਨਹੀਂ ਹੁਣੇ ਹੀ ਪੈਸੇ ਪਾ ਦਿੰਦਾ ਵਾ। ਉਹਨੂੰ ਮੈਂ ਦੱਸਣਾ ਹੀ ਨਹੀਂਗਾ ਵੀ ਆਈ ਸੀ ਜਾਂ ਨਹੀਂ ਸੀ ਆਈ। ਤੂੰ ਉਡੀਕ ਵੀਰ ਦਾ ਫੋਨ, ਤੈਨੂੰ ਉਹ ਡਾਲਰ ਪਾਊ ਉਧਰੋਂ।